ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਜਿਹੜੀ ਹੈ, ਇਹ ਵਰਕਰਸ ਦੀ ਮੀਟਿੰਗ ਸੀ, ਬੜੀ ਅਹਿਮ ਮੁੱਦਿਆਂ ਦੇ ਉੱਤੇ। ਇੱਕ ਤੇ ਅਸੀਂ ਜ਼ਿਲ੍ਹਾ ਜਥੇਬੰਦੀ ਬਣਾਈ ਹੈ, ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਗੁਰਿੰਦਰਜੀਤ ਸਿੰਘ ਜੀ ਭੁੱਲਰ ਸਾਹਿਬ, ਇਹਨਾਂ ਨੂੰ ਸਾਰੇ ਵਰਕਰਾਂ ਨੇ ਸਨਮਾਨ ਕੀਤਾ ਤੇ ਬਾਕੀ ਅਹੁਦੇਦਾਰ ਜਿਹੜੇ ਸਰਕਲਾਂ ਦੇ ਪ੍ਰਧਾਨ ਬਣੇ ਆ, ਉਹਨਾਂ ਸਾਰੇ ਨੂੰ। ਦੂਜੀ ਜਿਹੜੀ ਗੱਲ ਹੈਗੀ ਹੈ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਸਰਕਾਰ ਨੇ ਬੜਾ ਲੰਬਾ ਸਮਾਂ ਪਾ ਕੇ ਰਗੜ ਰਗੜ ਕੇ ਜਿਹੜਾ ਸਾਰਿਆਂ ਨੂੰ ਕਈ ਚਿਰ ਦੀਆਂ ਭੰਗ ਹੋਈਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ, ਤੇ ਉਹਦੀ ਚੋਣ ਜਿਹੜੀ ਹੈ ਐਲਾਨ ਕੀਤੀ ਹੈ। ਕੱਲ੍ਹ ਤੋਂ ਪੇਪਰ ਭਰਨੇ ਸ਼ੁਰੂ ਕਰਨੇ। ਮੈਂ ਸਾਰਿਆਂ ਨੂੰ ਬੁਲਾਏ ਸੀ ਵੀ ਜ਼ੋਨ ਵਾਈਜ਼ ਸਲਾਹ ਦਿਓ ਵੀ ਕੀ ਕਰਨਾ ਚਾਹੀਦਾ, ਔਰ ਸਾਰਿਆਂ ਨੇ ਬੜੇ ਹੌਸਲੇ ਦੇ ਨਾਲ ਤਕੜੇ ਹੋ ਕੇ ਕਿਹਾ ਕਿ ਅਸੀਂ ਚੋਣਾਂ ਲੜਾਂਗੇ ਔਰ ਤਕੜੇ ਹੋ ਕੇ ਲੜਾਂਗੇ। ਸਾਨੂੰ ਕੋਈ ਚਿੰਤਾ ਨਹੀਂ, ਕਿਉਂਕਿ ਅਸੀਂ ਆਪਣੇ ਵਫਾਦਾਰੀ ਦੇ ਨਾਲ ਅੱਗੇ ਵੀ ਕੰਮ ਕੀਤਾ ਤੇ ਹੁਣ ਵੀ ਵਫਾਦਾਰੀ ਨਾਲ ਕਰਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਵਾਸਤੇ ਜਿਹੜੇ ਕੈਂਡੀਡੇਟ ਹੈ, ਉਹ ਇਹਨਾਂ ਤੇ ਮੈਂ ਛੱਡਤਾ ਕਿ ਆਪਣੇ ਆਪਣੇ ਬਲਾਕ 'ਚੋਂ ਸਲਾਹ ਕਰਕੇ ਜਿਹੜਾ ਜਿਹੜਾ ਤੁਸੀਂ ਨੁਮਾਇੰਦਾ ਚੁਣੋਗੇ, ਮੈਨੂੰ ਮਨਜ਼ੂਰ ਹੋਏਗਾ, ਕਿਉਂਕਿ ਜ਼ਿਆਦਾ ਕੰਮ ਤੇ ਕਰਨਾ ਹੁੰਦਾ ਵੇ ਬਲਾਕ ਦੇ ਵਰਕਰਾਂ ਨੇ, ਤੇ ਉਹ ਜਿਹੜੇ ਜਿਹੜੇ ਆਪਣੇ ਵਰਕਰ ਵਿੱਚ ਚੰਗਾ ਸਮਝਣਗੇ ਵੀ ਜਿਹਨੂੰ ਅਸੀਂ ਜਿਤਾ ਸਕਣਗੇ, ਉਹ ਮੈਨੂੰ ਨਾਂ ਦੇ ਦੇਣਗੇ ਰਾਤ ਸ਼ਾਮ ਤੱਕ, ਉਹ ਫਿਰ ਮੈਂ ਐਲਾਨ ਕਰਾਂਗਾ। ਤੇ ਅਰਦਾਸ ਕਰਦੀ ਹਾਂ ਕਿ ਸਾਰੇ ਇਕੱਠੇ ਹੋ ਕੇ ਆਪਾਂ ਤਕੜੇ ਹੋ ਕੇ ਚੋਣਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਵਿੱਚ ਤੁਹਾਡਾ
ਅੱਜ ਮੀਟਿੰਗ ਹੋਈ ਆ ਤੇ ਵਿਚਾਰ ਕੀਤੇ ਗਏ ਆ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜਨ ਬਾਰੇ, ਤੇ ਉਹ ਬੜੇ ਜੋਸ਼ ਨਾਲ ਸਾਰੇ ਵਰਕਰਾਂ ਨੇ ਕਿਹਾ ਕਿ ਅਸੀਂ ਸ਼ਾਮ ਤੱਕ ਦੱਸ ਦਿੰਦੇ ਆ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਉਮੀਦਵਾਰ ਖੜੇ ਕਰਨੇ। ਵਾਹਿਗੁਰੂ ਜੀ ਕਾ ਖਾਲਸਾ।